ਚੱਲੇ ਸਿੰਘ ਜਾਨ ਧਰਮ ਤੋਂ ਲਾਉਣ ਚੱਲੇ। ਅਰਦਾਸ ਕਰਕੇ ਦਲ ਖਾਲਸਾ ਤੁਰਿਆ। ਅਰਦਾਸ ਵਿੱਚ ਬੜਾ ਬਲ ਹੈ, ਪਰ ਵਜ੍ਹਾ ਇਹ ਹੈ ਤੁਸੀਂ ਅਰਦਾਸ ਕਿੰਨੀ ਭਰੋਸੇ, ਆਪਣਾ ਦਿਮਾਗੀ ਅਤੇ ਦਿਲ ਦਾ ਤਵਾਜ਼ਨ ਬਰਕਰਾਰ ਰੱਖਣਾ ਪੈਂਦਾ ਹੈ, ਉਹਦੇ ਭਰੋਸੇ 'ਚ ਰਹਿਣਾ ਪੈਂਦਾ ਹੈ। ਖੁਦ ਹੀ ਕੋ ਕਰ ਬੁਲੰਦ ਇਤਨਾ, ਕੋਈ ਵਿਰਲਾ ਵਿਰਲਾ ਹੀ ਪਹੁੰਚਦਾ। ਲੇਕਿਨ ਆਰੋ ਪਿਆਰ ਦੀਆਂ ਏਡੀਆਂ ਪੱਕੀਆਂ ਪੀਡੀਆਂ ਗੰਢਾਂ ਦੇ ਵਿੱਚ ਬੱਝੇ ਹੋਏ ਨੇ। ਇਹ ਵੱਡੀਆਂ ਮਿਸਾਲਾਂ ਨੇ, ਕਿਉਂਕਿ ਇਹ ਜਿੱਥੇ ਅਨਪੜ੍ਹਤਾ ਹਿੰਦੁਸਤਾਨ ਵਿੱਚ ਫੈਲਣ ਲੱਗੀ, ਕਰਕੇ ਆਪਣੀ ਕਰੀ ਜਾਓ, ਇਹਨੇ ਤਾਂ ਗਿਆਨ ਸਾਡੇ ਕੋਲੋਂ ਮਾਇਆ ਖੋਹਦਾ ਤੇ ਤੁਸੀਂ ਇੰਨੇ ਸਾਡੇ ਪਠਾਨ ਗਾਜ਼ੀ ਮਾਰਿਆ ਮਾਰਿਆ ਤਾਣ ਕੇ ਲੜਦੇ ਕਹਾਣੀ ਹੋ ਗਈ ਲਹੂ ਮਿੱਚ ਦੀ, ਜੋਧੇ ਲੰਘਦੇ ਲੰਘਦੇ ਲਤਾੜ ਕੇ ਲੋਥਾਂ ਮੰਦਰ ਆਜ਼ਾਦ ਕਰਨਾ ਦੇਸ਼ ਕੌਮ ਸਾਥ ਲੋੜਦੇ ਨਾਲ ਫਾਕੇ ਕੱਟਣੇ ਨਾਰੀ ਉਹਨਾਂ ਦੀ ਉਹ ਨਾਲ ਉਹਨਾਂ ਜੀ ਉਦੇਸ਼ੀਆਂ ਤੋਂ ਖਾਸ ਕਰਕੇ ਜਿਨ੍ਹਾਂ ਨੂੰ ਸਾਰੇ ਹੀ ਭੂਆ ਜੀ ਕਰਕੇ ਸਤਿਕਾਰਦੇ ਨੇ। ਇੱਕ ਬੜੀ ਨਿਰਮਲ ਆਤਮਾ ਹੈ, ਬੜੀ ਪਹੁੰਚੀ ਹੋਈ ਆਤਮਾ ਹੈ ਸਾਧ ਸੰਗਤ ਜੀ। ਉਹਨਾਂ ਨੂੰ ਸਮੁੱਚੇ ਨਗਰ Duhere, ਸਮੁੱਚੀ ਹੀ ਬਾਹਰਲੇ ਇਲਾਕਿਆਂ ਤੋਂ ਆਏ ਤਾਂ ਅਤੇ ਜਿਹੜੇ ਕੂੜੇ ਦੇ ਡੰਪ, ਇਹਨਾਂ ਦੇ ਵਾਸਤੇ ਬੜਾ ਵੱਡਾ ਰੁਪਈਆ ਪੌਣੇ ਤਿੰਨ ਕਰੋੜ ਖਰਚਿਆ ਜਾਣਾ। ਪਹਿਲਾਂ ਅਰਦਾਸਾਂ ਕਰਨੀਆਂ, ਗੁਰੂ ਚਰਨਾਂ 'ਚ ਸ਼ੁਕਰਾਨੇ ਕਰਨੇ, ਫਿਰ ਇਦਾਂ ਦੇ ਸਤਿਕਾਰ।
ਉਹਨਾਂ ਦੇ ਨਾਲ ਸਾਡੇ ਬਜ਼ੁਰਗ ਕਾਂਗਰਸੀ ਲੀਡਰ ਸਾਹਿਬਾਨ, ਅੱਜ ਦਾ ਜੋ ਪ੍ਰੋਗਰਾਮ ਕੇਪੀ ਸਾਹਿਬ ਨੇ ਆਉਣਾ, ਕੁਝ ਕਾਰਨਾਂ ਕਰਕੇ ਲੇਟ ਹਨ। ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਅਹੁਦੇਦਾਰ ਸਾਹਿਬਾਨ, ਅੱਜ ਦਾ ਇਹ ਜੋ ਪ੍ਰੋਗਰਾਮ Duhere ਸਾਹਿਬ ਵੱਲੋਂ ਲਿਖਿਆ ਗਿਆ, ਇਹ ਇੱਕ ਬਦਲਣ ਦੇ ਲਈ, ਇਲਾਕੇ ਦਾ ਵਿਕਾਸ ਕਰਨ ਦੇ ਲਈ ਇੱਕ ਬਹੁਤ ਵੱਡਾ ਉਪਰਾਲਾ।
ਮਹਾਨ ਸ਼ਖਸੀਅਤ ਬੀਬੀ ਸ਼ਰੀਫਾ ਜੀ ਤੇ ਸਾਡੇ ਕਾਂਗਰਸੀ ਟਕਸਾਲੀ ਆਗੂ ਆਗੂ ਜਿਹੜੇ ਹੈ ਬਹੁਤ ਪੁਰਾਣੇ, ਜਿਨ੍ਹਾਂ ਨੂੰ ਅਸੀਂ ਬਚਪਨ ਤੋਂ ਹੀ ਦੇਖ ਰਹੇ ਹਾਂ, ਤੇ ਹੋਰ ਪੰਡਾਲ ਵਿੱਚ ਸੁਭਾਇਮਾਨ ਪੰਚ ਸਰਪੰਚ ਤੇ ਪਤਵੰਤ ਸੱਜਣ, ਪਿੰਡ ਦੇ ਨਗਰ ਨਿਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੂੜੇ ਪਿੰਡ ਵਾਸਤੇ ਬੜਾ ਸੁਭਾਗਾ ਦਿਨ ਹੈ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਓਕਾਜ਼ਨ ਜਾਂ ਜਿਹੜੇ ਮੌਕੇ ਆਉਂਦੇ ਹੈ, ਇਹ ਬਹੁਤ ਹੀ ਹਿੰਮਤ ਕਰਨ ਵਾਲੇ ਸੱਜਣਾਂ ਦੇ ਸਹਿਯੋਗ ਨਾਲ ਆਉਂਦੇ ਹਨ, ਜਿਨ੍ਹਾਂ ਵਿੱਚੋਂ ਇੱਥੇ ਦੀ ਮਹਾਨ ਸ਼ਖਸੀਅਤ ਦਾ ਸੁਰਜੀਤ ਸਿੰਘ ਜੀ ਦੂੜੇ ਔਰ ਉਹਨਾਂ ਦੇ ਸਹਿਯੋਗੀ ਸੱਜਣ ਔਰ ਐਨ ਆਰ ਆਈ ਜਿਨ੍ਹਾਂ ਨੇ ਪੈਸਾ ਭੇਜ ਕੇ ਇਸ ਪਿੰਡ ਨੂੰ ਚੁਣਿਆ ਹੈ ਕਿ ਇਸ ਪਿੰਡ ਨੂੰ ਇੱਕ ਬਹੁਤ ਹੀ ਮਾਡਲ ਗ੍ਰਾਮ ਬਣਾਉਣਾ ਹੈ, ਤੇ ਬਹੁਤ ਹੀ ਇੱਕ ਸ਼ਲਾਘਾਯੋਗ ਕੰਮ ਹੈ। ਸਾਡੀ ਖੁਸ਼ਕਿਸਮਤੀ ਹੈ ਕਿ ਇਸ ਕੰਮ ਨੂੰ ਨੇਪਰੇ ਚਾੜ੍ਹਨ ਵਾਸਤੇ ਸਾਡੇ ਕਾਂਗਰਸੀ ਲੀਡਰ ਹੀ ਹਨ ਇਹ ਸਾਡੇ ਇਲਾਕੇ ਦੇ, ਔਰ ਇਹ ਬੜੀ ਫਖਰ ਵਾਲੀ ਗੱਲ ਹੈ। ਸੋ ਇਹ ਵਿਦੇਸ਼ ਬਚਪਨ ਤੋਂ ਹੀ ਇਹਨਾਂ ਨੇ ਇਸ ਸਮਾਜ ਸੇਵਾ ਦਾ ਬੀੜਾ ਚੁੱਕਿਆ ਸੀ। ਬਚਪਨ ਦੇ ਵਿੱਚ ਪੜ੍ਹਦੇ ਪਿੰਡ ਦੀ ਪੰਚਾਇਤ ਦੇ ਮੈਂਬਰ ਵੀ ਬਣੇ ਹਨ ਔਰ ਉਸ ਮੈਂਬਰਸ਼ਿਪ ਦੇ ਵਿੱਚ ਇਹਨਾਂ ਦੀ ਦੇਣ ਹੈ ਕਿ ਇੱਥੇ ਕਲੋਨੀ ਬਣੀ ਹੈ, ਜਿਹੜਾ ਕਿ ਬੇਘਰੇ ਸਨ ਉਹਨਾਂ ਦੀ ਕਲੋਨੀ ਬਣੀ ਹੈ, ਬੜੀ ਸੁੰਦਰ ਫਸਟ ਕਲਾਸ ਉੱਥੇ ਰਿਹਾਇਸ਼ ਹੈ ਲੋਕਾਂ ਨੂੰ। ਪਿੰਡ ਵਾਲਿਆਂ ਨੂੰ ਮਿਲਣਾ, ਇਹ ਸਾਨੂੰ ਪਤਾ ਹੈ ਕਿ ਅਸੀਂ ਉਹ ਸੁੱਖ ਡਿੰਗਰੀਆਂ ਪਿੰਡ ਵਾਲੇ ਭੋਗ ਰਹੇ ਹਾਂ, ਕਿਉਂਕਿ ਉੱਥੇ ਵੀ ਸੀਵਰੇਜ ਪਵਾ ਕੇ ਅਸੀਂ ਕੰਕਰੀਟ ਪਵਾਤੀ, ਹਰ ਇੱਕ ਚੀਜ਼, ਸੋਲਰ ਲਾਈਟਾਂ ਲੱਗੀਆਂ, ਮੱਛਰ ਨਹੀਂ ਮੱਖੀ ਨਹੀਂ, ਪਿੰਡ ਵਾਲੇ ਸਾਫ ਸਫਾਈ ਰੱਖਦੇ ਆ, ਬਹੁਤ ਅੱਛੀ ਗੱਲ। ਸੋ ਇਹ ਸਾਡੇ ਲੀਡਰ ਬਣ ਕੇ ਇਸ ਤਰ੍ਹਾਂ ਉੱਭਰੇ ਹਨ ਕਿ ਜਿੱਦਾਂ ਸਰਪੰਚ ਸਾਹਿਬ ਨੇ ਹੁਣੇ ਦੱਸਿਆ ਕਿ ਸਾਡੀ ਕਾਂਗਰਸ ਸਾਡੇ ਆਸੇ ਬਲਾਕ ਏਰੀਏ ਦੀ ਖੇਰੋ ਖੇਰੋ ਹੋ ਗਈ ਸੀ, ਉਸ ਨੂੰ ਇਕੱਠਾ ਕਰਨਾ ਕਿਸੇ ਮਹਾਨ ਸ਼ਖਸੀਅਤ ਦਾ ਕੰਮ ਹੈ ਨਾ। ਸੋ ਮਹਾਨ ਸ਼ਖਸੀਅਤ ਇਸ ਤਰ੍ਹਾਂ ਹੈ ਕਿ ਹਰ ਹਰ ਪੱਖੋਂ ਸੰਪੰਨ ਹੈ, ਮਾੜੇ ਲੀਡਰ ਦਾ ਕੰਮ ਨਹੀਂ ਹੈ, ਪੈਸੇ ਵੱਲੋਂ, ਆਰਥਿਕ ਪੱਖੋਂ ਵੀ ਔਰ ਕੁਆਲੀਫਿਕੇਸ਼ਨ ਜੋ ਐਜੂਕੇਸ਼ਨ ਪੱਖੋਂ ਵੀ ਪੂਰੀ ਤਰ੍ਹਾਂ ਸੰਪੰਨ ਹਨ।
ਦਰਵੇਸ਼ ਬਿਰਤੀ ਦੀ ਧਾਰਨੀ ਬੀਬੀ ਸ਼ਰੀਫਾ ਜੀ, ਸਰਪੰਚ ਦੇ ਬੈਠੇ, ਮੰਚ ਤੇ ਬੈਠੇ ਇਸ ਇਲਾਕੇ ਦੇ ਮੋਹਤਬਰ ਸੱਜਣ, ਤੇ ਇਸ ਇਕੱਤਰਤਾ ਵਿੱਚ ਸ਼ਾਮਲ ਪਿੰਡਾਂ ਦੇ ਪੰਚ, ਸਰਪੰਚ, ਲੰਬੜਦਾਰ, ਮੁਅੱਜ਼ਜ਼ ਤੇ ਮੋਹਤਰਮ ਸਾਹਿਬਾਨ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਮੇਰੇ ਤੋਂ ਪਹਿਲਾਂ ਸਰਦਾਰ ਜਸਵੰਤ ਸਿੰਘ ਜੀ, ਸਾਬਕਾ ਸਰਪੰਚ ਚੱਕ ਝੰਡੂ, ਤੇ ਉਸ ਤੋਂ ਬਾਅਦ ਸਰਦਾਰ ਪਿਆਰਾ ਸਿੰਘ ਨੇ ਇਸ ਫੰਕਸ਼ਨ ਦੀ ਇਕੱਤਰਤਾ ਬਾਰੇ ਸਭ ਕੁਝ ਦੱਸਿਆ। ਉਹਨਾਂ ਨੇ ਇਹ ਦੱਸਿਆ ਕਿ ਇਸ ਪਿੰਡ ਵਿੱਚ ਸਭ ਨਾਲੀਆਂ, ਗਲੀਆਂ ਸਭ ਕੰਕਰੀਟ ਦੀਆਂ ਬਣਨਗੀਆਂ, ਇਸ ਪਿੰਡ ਵਿੱਚ ਸੋਲਰ ਲਾਈਟ ਲੱਗੂਗੀ। ਇਸ ਪਿੰਡ ਗੱਲ ਤੁਹਾਨੂੰ ਉਹਨਾਂ ਨੇ ਦੱਸੀ ਹੈ ਤੇ ਮੈਂ ਵੀ ਇਸ ਕੰਮ ਦੀ ਸ਼ਲਾਘਾ ਕਰਦਾ ਹੋਇਆ ਇਸ ਪਿੱਛੇ ਉਹ ਹਸਤੀ, ਉਹ ਮਰਦੇ ਮੁਜਾਹਿਦ ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਹੈ, ਉਹਨਾਂ ਨੂੰ ਵਧਾਈ ਦਾ ਪਾਤਰ ਕਰਦਾ ਹੋਇਆ ਉਹਨਾਂ ਨੂੰ ਵਧਾਈ ਦਿੰਦਾ ਹਾਂ। ਵਧਾਈ ਨਹੀਂ ਬਲਕਿ ਉਹਨਾਂ ਨੂੰ ਸ਼ਾਬਾਸ਼ ਦਿੰਦਾ ਹਾਂ ਕਿ ਉਹ ਇਸ ਸਮੇਂ ਨਾ ਤਾਂ ਕੋਈ ਕਿਸੇ ਸਰਕਾਰੀ ਅਹੁਦੇ ਤੇ ਹੈ, ਨਾ ਹੀ ਕਿਸੇ ਸਰਕਾਰ ਦੇ ਕਰਕੇ ਇਸ ਪਿੰਡ ਨੂੰ ਇਹਨਾਂ ਸਹੂਲਤਾਂ ਲਈ ਪ੍ਰਬੰਧ ਕੀਤਾ, ਤੇ ਇਸ ਲਈ ਇਹਨਾਂ ਨੂੰ ਮੈਂ ਵਧਾਈ ਦਾ ਪਾਤਰ ਸਮਝਦਾ ਹਾਂ।
ਸਤਿਕਾਰਯੋਗ ਧੰਨਤਾ ਦੇ ਯੋਗ ਬੀਬੀ ਸ਼ਰੀਫਾ ਜੀ, ਇਹਨਾਂ ਨੇ ਸਾਡੇ ਨਗਰ ਵਿੱਚ ਪਧਾਰ ਕੇ ਸਾਨੂੰ ਜੋ ਨਵਾਜਿਆ ਹੈ, ਇਹਨਾਂ ਦੇ ਬਜ਼ੁਰਗ ਵੀ ਸਾਡੇ ਨਗਰ ਨੂੰ ਬਹੁਤ ਦੇਣ ਸੀ ਤੇ ਬੀਬੀ ਜੀ ਵੀ ਜਦੋਂ ਅਸੀਂ ਯਾਦ ਕਰਦੇ ਹਾਂ ਸਾਡੇ ਨਗਰ ਵਿੱਚ ਸਾਡੇ ਸੱਦੇ ਨੂੰ ਮਨਜ਼ੂਰ ਕਰਕੇ ਭਾਵੇਂ ਕਿਹੋ ਜਿਹਾ ਵੀ ਸਮਾਂ ਕਿਉਂ ਨਾ ਹੋਵੇ ਪਧਾਰਦੇ ਹਨ। ਮੈਂ ਸਾਰੇ ਨਗਰ ਵੱਲੋਂ ਇਹਨਾਂ ਨੂੰ ਦਿਲ ਦੀ ਗਹਿਰਾਈ ਤੋਂ ਜੀਓ ਆਇਆਂ ਆਖਦਾ। ਬਾਕੀ ਹੋਰ ਮੰਚ ਤੇ ਬਿਰਾਜਮਾਨ ਸਤਿਕਾਰਯੋਗ ਬਜ਼ੁਰਗ ਜੋ ਹੈ ਸਾਡੇ ਇਲਾਕੇ ਤੋਂ ਸਾਡੇ ਇਸ ਨਗਰ ਦੀ ਅੱਜ ਜੋ ਅਸੀਂ ਪ੍ਰੋਗਰਾਮ ਰੱਖਿਆ ਹੈ, ਇਸ ਦੀ ਰੌਣਕ ਨੂੰ ਵਧਾਉਣ ਲਈ ਸਾਡੇ ਕੋਲ ਪਹੁੰਚੇ ਹੈ।
ਮਾਨ ਬਰਾਜ ਤੇ ਮੰਚ ਤੇ ਬਿਰਾਜਮਾਨ ਬੀਬੀ ਸ਼ਰੀਫਾ ਜੀ, ਸਾਡੇ ਬਜ਼ੁਰਗ ਕਾਂਗਰਸ ਨੇਤਾ ਸਾਡੇ ਇੱਥੇ ਸਟੇਜ ਤੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬੁਲਾਰੇ ਨੇ ਸਭ ਕੁਝ ਦੱਸ ਹੀ ਦਿੱਤਾ ਹੈ ਸਰਦਾਰ ਸੁਰਜੀਤ ਸਿੰਘ ਦੂੜਾ ਬਾਰੇ ਵੀ ਇਹਨਾਂ ਨੇ ਪਿੰਡ ਦੇ ਵਿਕਾਸ ਲਈ ਕੀ ਕੁਝ ਕੀਤਾ। ਹੁਣ ਦੱਸਣ ਦੀ ਲੋੜ ਤਾਂ ਨਹੀਂ, ਸਾਰੇ ਸਰਦਾਰ ਵੀ ਪੰਜ ਸਾਹਿਬ ਸਾਬਕਾ ਦੱਸਦੇ ਨੇ, ਪਰ ਅਸੀਂ ਇਹਨਾਂ ਨੂੰ ਇਹ ਸਾਡੇ ਕੋਲ ਬੜੀ ਦੁਨੀਆ ਆਈ, ਅਸੀਂ ਵੀ ਐਮ ਐਲ ਏ ਦੀ ਟਿਕਟ ਤੇ ਖੜ੍ਹਦੇ ਹਾਂ, ਕੋਈ ਪੰਦਰਾਂ ਵੀਹ ਬੰਦੇ ਚਾਰ ਪੰਜ ਮਹੀਨੇ ਤੋਂ ਗੇੜੇ ਲਾ ਰਹੇ ਆ। ਪਰ ਪਹਿਲਾਂ ਸਾਡੀ ਇਹਨਾਂ ਨਾਲ ਬਹੁਤ ਘੱਟ ਵਾਕਫੀਅਤ ਸੀ। ਜਦੋਂ ਅਸੀਂ ਇਹਨਾਂ ਦੇ ਬਾਰੇ ਪਤਾ ਲੱਗਾ ਸਾਨੂੰ ਵੀ ਇਹ ਤਾਂ ਬਹੁਤ ਵਧੀਆ ਸ਼ਖਸੀਅਤ ਆ, ਜਿਹੜੇ ਕਿ ਐਕਸ ਕਮਿਸ਼ਨਰ ਨੇ ਐਕਸਾਈਜ਼ ਟੈਕਸੇਸ਼ਨ ਦੇ ਤੇ ਜੀਓਟੀ ਰਿਟਾਇਰ ਹੋਏ, ਇਹਨਾਂ ਦੇ ਬਾਰੇ ਪਤਾ ਲੱਗਾ ਤੇ ਅਸੀਂ ਇਹਨਾਂ ਦਾ ਸਾਥ ਦਿੱਤਾ। ਹਰ ਪਿੰਡ ਦੇ ਵਿੱਚ ਗਏ, ਹਰ ਪਿੰਡ ਦੇ ਵਿੱਚ ਇਹਨਾਂ ਲੋਕਾਂ ਨੇ ਇਹਨਾਂ ਦਾ ਸਤਿਕਾਰ ਕੀਤਾ। ਮੈਂ ਵੀ ਇਹਨਾਂ ਨੂੰ ਪਰਖਿਆ ਤੇ ਅਸੀਂ ਇਹਨਾਂ ਨੂੰ ਨਾਲ ਚਾਰ ਮਹੀਨੇ ਤੋਂ ਇਹਨਾਂ ਦੀ ਦੇ ਨਾਲ ਜਨਤਾ ਦੇ ਵਿੱਚ ਵਿਚਰ ਰਹੇ ਹਾਂ। ਅੱਗੇ ਇਹ ਆ ਵੀ ਸਭ ਕੁਛ ਸਾਨੂੰ ਆ ਦੇਖੋ, ਆਪਾਂ ਜਿੱਥੇ ਸਾਰੇ ਨਗਰ ਇਹਨਾਂ ਨੇ ਛੱਪੜ ਨੂੰ ਸਾਫ਼ ਕਰਕੇ ਇੱਕ ਵਧੀਆ ਪਾਰਕ ਬਣਾਇਆ ਪਿੰਡ ਵਾਸੀਆਂ ਲਈ। ਤੇ ਨਾਲੇ ਬਾਰੇ ਵੀ ਸਰਦਾਰ ਸੁਖਦੇਵ ਸਿੰਘ ਨੇ ਸਾਰਾ ਦੱਸ ਦਿੱਤਾ ਆ ਵੀ ਇਹਨਾਂ ਨੇ ਪਿੰਡ ਲਈ ਰਿਟਾਇਰ ਹੋਣ ਤੋਂ ਬਾਅਦ ਕੀ ਕੀਤਾ। ਆਪਾਂ ਵੀ ਇਹੀ ਚਾਹੁੰਦੇ ਆ, ਜੇ ਪਿੰਡ ਦਾ ਇੰਨਾ ਵਿਕਾਸ ਕਰ ਸਕਦੇ ਆ ਤੇ ਆਪਣੇ ਆਦਮਪੁਰ ਇਲਾਕੇ ਦਾ ਵੀ ਕਰਨਗੇ। ਇਸ ਕਰਕੇ ਆਪਾਂ ਨੂੰ ਇਲਾਕਾ ਵਾਸੀਆਂ ਨੂੰ ਇਹ ਬੇਨਤੀ ਆ ਵੀ ਇਹਨਾਂ ਦਾ ਆਪਾਂ ਸਾਥ ਲਈਏ ਤੇ ਇਹ ਵੀ ਪਿੰਡ ਦੂਹਰੇ ਵਾਂਗੂ ਜਿੱਦਾਂ ਇਹਨਾਂ ਪਿੰਡ ਦਾ ਵਿਕਾਸ ਕੀਤਾ ਆ, ਹਰ ਪਿੰਡ ਤੇ ਆਦਮਪੁਰ ਇਲਾਕੇ ਦੇ ਵਿੱਚ ਇਹ ਇਹੋ ਜਿਹਾ ਵਿਕਾਸ ਕਰਨ। ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਇਹਦੀ ਬੜੀ ਵਧੀਆ ਸ਼ਖਸੀਅਤ ਸਾਨੂੰ ਆਦਮਪੁਰ ਇਲਾਕੇ 'ਚ ਨਹੀਂ ਮਿਲ ਸਕਦੀ। ਸਾਰਿਆਂ ਨੂੰ ਇਹ ਬੇਨਤੀ ਆ, ਆਪਾਂ ਇਹਨਾਂ ਦਾ ਸਾਥ ਦਈਏ ਤੇ ਇਹਨਾਂ ਨੂੰ ਅੱਗੇ ਚਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਚਮਨ ਲਾਲ ਜੀ ਕਪੂਰ ਪਿੰਡ ਤੋਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਐਸ ਐਸ ਦੂੜਾ ਜੀ ਦੇ ਸੱਦੇ ਪਰ ਇੱਥੇ ਇਕੱਠੇ ਹੋਏ ਹਾਂ। ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ ਹੈ ਕਿ ਏਡੇ ਵੱਡੇ ਅਹੁਦੇ ਤੋਂ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਨੇ ਇਸ ਨਗਰ ਦੇ ਵਿੱਚ ਬੜੇ ਵਧੀਆ ਕੰਮ ਕਰਵਾਏ ਹੈ। ਨਹੀਂ ਤਾਂ ਆਮ ਕਰਕੇ ਵੇਖਿਆ ਜਾਂਦਾ ਹੈ, ਜਿੰਨੇ ਵੀ ਅਫਸਰ ਸਾਹਿਬਾਨ ਇਹਨਾਂ ਉੱਚ ਅਹੁਦਿਆਂ ਤੋਂ ਰਿਟਾਇਰ ਹੁੰਦੇ ਹੈ, ਉਹ ਆਮ ਕਰਕੇ ਸ਼ਹਿਰਾਂ ਵਿੱਚ ਜਾਂ ਚੰਡੀਗੜ੍ਹ ਜਾ ਕੇ ਕੋਠੀ ਪਾ ਕੇ ਬਹਿ ਜਾਂਦੇ ਆ, ਪਿੰਡ ਦੀ ਸਾਰ ਨਹੀਂ ਲੈਂਦੇ। ਇਸ ਗੱਲ ਦੀ ਮੈਂ ਐਸ ਐਸ ਦੂੜਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਔਰ ਇੱਥੇ ਮੀਡੀਆ ਵਾਲੇ ਬੈਠੇ ਹੈ, ਅਰੋੜਾ ਜੀ ਬੈਠੇ ਹੈ, ਇਹਨਾਂ ਦੇ ਰਾਹੀਂ ਅਸੀਂ ਕਾਂਗਰਸ ਹਾਈ ਕਮਾਂਡ ਨੂੰ ਆਪਣੀ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਕਿ ਇਸ ਹੋਣਹਾਰ ਆਗੂ ਨੂੰ ਆਦਮਪੁਰ ਇਲਾਕੇ ਤੋਂ ਕਾਂਗਰਸ ਦੀ ਟਿਕਟ ਦਿੱਤੀ ਜਾਵੇ। ਜਿਸ ਤਰ੍ਹਾਂ ਇਹਨਾਂ ਨੇ ਇਸ ਨਗਰ ਦਾ ਵਿਕਾਸ ਕੀਤਾ ਹੈ, ਉਸੇ ਤਰ੍ਹਾਂ ਇਹ ਆਪਣੇ ਇਲਾਕੇ ਦਾ ਵੀ ਵਿਕਾਸ ਕਰ ਸਕਣ।
ਇੱਕ ਵਾਰੀ ਫੇਰ ਇਕਜੁੱਟਤਾ ਦਾ ਪ੍ਰਗਟਾਵਾ ਕਰਦੇ ਹੋਏ ਆਪਾਂ ਸਾਰਿਆਂ ਨੇ ਇਹੀ ਮੰਗ ਰੱਖਣੀ ਹੈ ਕਿ ਸਾਨੂੰ ਕਾਂਗਰਸ ਪਾਰਟੀ ਵੱਲੋਂ ਇਹ ਉਮੀਦਵਾਰ ਦਿੱਤਾ ਜਾਵੇ। ਅਸੀਂ ਪੂਰਾ ਤਨ ਮਨ ਧਨ ਦੇ ਨਾਲ ਇਹਨਾਂ ਦੇ ਨਾਲ ਡਟ ਕੇ ਇਲਾਕੇ ਦੇ ਵਿੱਚ ਘੁੰਮਾਂਗੇ ਵੀ ਔਰ ਵੱਧ ਤੋਂ ਵੱਧ ਇਹਨਾਂ ਨੂੰ ਵੋਟਾਂ ਵੀ ਪਵਾਵਾਂਗੇ ਔਰ ਐਮਐਲਏ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਹਿ ਦਿਲੋਂ ਧੰਨਵਾਦ ਹਾਂ, ਕਦਰ ਕਰਦਾ ਹਾਂ ਕਿ ਸਾਡੇ ਇੰਨੇ ਸਿਆਣੇ ਬਜ਼ੁਰਗ ਮਾਤਾਵਾਂ ਇੰਨੀ ਗਰਮੀ ਦੇ ਵਿੱਚ ਪੇਸ਼ੈਂਸੀ ਦੇ ਨਾਲ ਬਿਰਾਜਮਾਨ ਹੈ। ਹੁਣੇ ਸਟੇਜ ਸੈਕਟਰੀ ਕਹਿ ਰਹੇ ਸੀ ਕਿ ਬੀਬੀਆਂ ਭੈਣਾਂ ਨਾ ਜਾਣ, ਉਹਨਾਂ ਦੀ ਮਜਬੂਰੀ ਸਮਝਦੇ ਹਾਂ, ਘਰ ਬੱਚਿਆਂ ਨੂੰ ਪਾਣੀ ਖਾਣਾ ਖਿਲਾਉਣਾ ਹੁੰਦਾ ਹੈ, ਲੇਕਿਨ ਕਦਰ ਕਰਦਾ ਮੈਂ ਉਸ ਲਗਾਓ ਦੀ ਜਿਹੜਾ ਲਗਾਓ ਸਾਰੇ ਬੈਠੇ ਪਤਵੰਤੇ ਸੱਜਣ ਸੰਗਤ ਦੇ ਦਿਲਾਂ ਦੇ ਵਿੱਚ ਇੱਕ ਪਿੰਡ ਦੂੜੇ ਦੇ ਨਾਲ ਹੈ। ਪਿੰਡ ਦੂੜੇ ਸਾਡੇ ਛੋਟੇ ਹੁੰਦਿਆਂ ਤੋਂ ਅਸੀਂ ਦੇਖਦੇ ਆਏ ਹਾਂ, ਇੱਕ ਬੜਾ ਇੱਕ ਉਦਾਹਰਨ ਜਿਹਾ ਪਿੰਡ ਸਾਡੇ ਮਨਾਂ ਵਿੱਚ ਹੈ, ਬੜੇ ਚਿਰਾਂ ਤੋਂ ਮਾਡਲ ਗ੍ਰਾਮ ਹੈ। ਇਸ ਪਿੰਡ ਦੀ ਮੈਂ ਸਿਫਤ ਕਰਨਾ, ਇਸ ਪਿੰਡ ਦਾ ਮੈਂ ਰਿਣੀ ਵੀ ਹਾਂ। ਮੇਰੇ ਫਾਦਰ ਸਾਹਿਬ ਅਕਸਰ ਬਹੁਤ ਟਾਈਮ ਇਸ ਪਿੰਡ ਬਿਤਾਉਂਦੇ ਸਨ, ਕਹਿੰਦੇ ਹੁੰਦੇ ਸੀ। ਉਦਾਂ ਹੀ ਮੇਰੇ ਮਨ ਦੇ ਵਿੱਚ ਆਇਆ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦੇ ਦੂੜੇ। ਪੜ੍ਹਾਈ ਲੈ ਲਓ, ਅਗਾਂਹ ਵਧੂ ਖਿਆਲ ਲੈ ਲਓ, ਆਪਸ ਭਾਈਚਾਰਾ ਲੈ ਲਓ, ਸਮਾਜ ਸੇਵਾ ਲੈ ਲਓ, ਦੇਸ਼ ਭਗਤੀ ਲੈ ਲਓ, ਰਹਿੰਦਾ ਹਮੇਸ਼ਾ ਮੂਹਰੇ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਦੂੜੇ। ਤਾੜੀਆਂ।